ਤੁਸੀਂ ਵੀ ਕਦੇ ਨਾ ਕਦੇ ਪੰਜਾਬ ਦੇ ਸਿਆਸਤਦਾਨਾਂ ਨੂੰ ਭਾਰਤ ਪਾਕਿਸਤਾਨ ਬਾਰਡਰ ਖੋਲ੍ਹਣ ਦੀ ਮੰਗ ਕਰਦੇ ਹੋਏ ਜ਼ਰੂਰ ਦੇਖਿਆ ਹੋਵੇਗਾ ਤੇ ਇਸੇ ਕੜੀ ਤਹਿਤ ਹੁਣ ਅੱਜ ਸ਼੍ਰੋਮਣੀ akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹ ਮੰਗ ਕੀਤੀ ਗਈ ਹੈ ਤੇ ਵੱਡੇ ਪੱਧਰ ਦੇ ਉੱਤੇ ਇੱਕ ਪ੍ਰਦਰਸ਼ਨ ਬਾਘਾ ਬਾਰਡਰ ਤੇ ਕੀਤਾ ਗਿਆ ਹੈ। ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਭਾਰਤ ਪਾਕਿਸਤਾਨ ਦੇ ਬਾਰਡਰ ਖੋਲ੍ਹ ਦਿੱਤੇ ਜਾਣ, ਜਿਸ ਦੇ ਨਾਲ ਵਪਾਰਕ ਸਾਂਝ ਦੋਵਾਂ ਮੁਲਕਾਂ ਦੇ ਵਿੱਚ ਵੱਧ ਸਕੇ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਗਈ ਹੈ ਕਿ ਦੇਸ਼ ਦੇ ਵਿੱਚ ਨਫ਼ਰਤ ਦੀ ਰਾਜਨੀਤੀ ਖਤਮ ਕਰਕੇ ਪਿਆਰ ਦੀ ਰਾਜਨੀਤੀ ਕੀਤੀ ਜਾਵੇ, ਜਿਸ ਦੇ ਨਾਲ ਦੋਵਾਂ ਮੁਲਕਾਂ ਦੇ ਬਾਰਡਰ ਜਿਹੜੇ ਨੇ ਉਹ ਖੋਲ੍ਹੇ ਜਾ ਸਕਣ, ਜਿਸ ਦੇ ਨਾਲ ਵਪਾਰਕ ਸਾਂਝ ਦੋਹਾਂ ਮੁਲਕਾਂ ਦੇ ਵਿੱਚ ਵਧੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜੇਕਰ ਦੋਹਾਂ ਮੁਲਕਾਂ ਦੇ ਵਿੱਚ ਵਪਾਰਕ ਸਾਂਝ ਮੁੜ ਤੋਂ ਖੁੱਲ੍ਹਦੀ ਹੈ ਜਾਂ ਫਿਰ ਦੋਵਾਂ ਦੇਸ਼ਾਂ ਦੇ ਬਾਰਡਰ ਮੁੜ ਤੋਂ ਖੁੱਲ੍ਹਦੇ ਨੇ, ਤਾਂ ਇਸ ਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਆਰਥਿਕ ਤੌਰ ਤੇ ਵੱਡੇ ਪੱਧਰ ਦੇ ਉੱਤੇ ਫਾਇਦਾ ਪਹੁੰਚੇਗਾ ਤੇ ਨਾਲ ਦੀ ਨਾਲ ਦੇਸ਼ ਦੀ GDP ਦੇ ਵਿੱਚ ਵੀ 1% ਦਾ ਵਾਧਾ ਦੋਵਾਂ ਮੁਲਕਾਂ ਦੇ ਬਾਰਡਰ ਖੋਲ੍ਹਣ ਦੇ ਨਾਲ ਹੋਏਗਾ। ਇਸ ਦੇ ਨਾਲ ਹੀ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਪਹਿਲਾਂ ਵੀ ਦੋਹਾਂ ਮੁਲਕਾਂ ਦੇ ਵਿੱਚ ਆਪਸ ਦੇ ਵਿੱਚ ਵਪਾਰ ਹੁੰਦਾ ਸੀ, ਦੋਵੇਂ ਮੁਲਕ ਜਿਹੜੇ ਨੇ ਉਹ ਆਪਸ ਦੇ ਵਿੱਚ ਵਪਾਰ ਕਰਨ ਦੇ ਲਈ ਨਾ ਹੀ ਬਾਰਡਰਾਂ ਦਾ ਸਹਾਰਾ ਲੈਂਦੇ ਸੀ। ਇੱਥੋਂ ਵੱਡੇ ਪੱਧਰ ਦੇ ਉੱਤੇ ਰਸਦ ਜਿਹੜੀ ਹੈ ਉਹ ਪਾਕਿਸਤਾਨ ਪਹੁੰਚਾਈ ਜਾਂਦੀ ਸੀ ਤੇ ਪਾਕਿਸਤਾਨ ਤੋਂ ਵੀ ਵੱਡੇ ਪੱਧਰ ਤੇ ਰਸਦ ਜਿਹੜੀ ਹੈ ਭਾਰਤ ਦੇ ਵਿੱਚ ਆਉਂਦੀ ਸੀ, ਜਿਸ ਦੇ ਨਾਲ ਦੋਹਾਂ ਮੁਲਕਾਂ ਦੇ ਵਿੱਚ ਇੱਕ ਵਪਾਰਕ ਸਾਂਝ, ਆਪਸੀ ਭਾਈਚਾਰਾ ਵੀ ਕਾਇਮ ਰਹਿੰਦਾ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਲਗਾਤਾਰ ਨਫ਼ਰਤ ਦੀ ਰਾਜਨੀਤੀ ਫੈਲਦੀ ਜਾ ਰਹੀ ਹੈ, ਜਿਸ ਕਰਕੇ ਦੋਹਾਂ ਮੁਲਕਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਵੀ ਟੁੱਟਦੀ ਜਾ ਰਹੀ ਹੈ। ਤੇ ਅੱਜ ਉਹਨਾਂ ਦੇ ਵੱਲੋਂ ਜਿਹੜਾ ਵੱਡੇ ਪੱਧਰ ਦੇ ਉੱਤੇ ਆਪਣੇ ਸਮਰਥਕਾਂ ਦੇ ਨਾਲ ਬਾਘਾ ਬਾਰਡਰ ਪਹੁੰਚ ਕੇ ਪ੍ਰਦਰਸ਼ਨ ਕੀਤਾ ਗਿਆ, ਜਿੱਥੇ BSF ਦੇ ਜਵਾਨਾਂ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੇ ਸਮਰਥਕਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਸਮਰਥਕਾਂ ਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਬਾਘਾ ਬਾਰਡਰ ਦੇ ਉੱਤੇ BSF ਦੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ ਤੇ ਉਸ ਤੋਂ ਬਾਅਦ ਸਿਰ ਦੇ ਉੱਤੇ ਕਣਕ ਦੀਆਂ ਪੰਡਾਂ ਰੱਖ ਕੇ ਬਾਘਾ ਬਾਰਡਰ ਵੱਲ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ BSF ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰਾਸਤੇ ਦੇ ਵਿੱਚ ਹੀ ਰੋਕ ਲਿਆ ਗਿਆ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਗੱਲਬਾਤ ਕਰਦੇ ਹੋਏ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਤੇ ਸ਼੍ਰੋਮਣੀ akali dal ਦੇ ਅੰਮ੍ਰਿਤਸਰ ਦੇ ਸੀਨੀਅਰ ਆਗੂ ਇਮਾਨ ਸਿੰਘ ਮਾਨ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਬਿਆਨ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ akali dal ਅੰਮ੍ਰਿਤਸਰ ਵੱਲੋਂ ਵਾਹਗਾ ਬਾਰਡਰ ਤੇ ਬਾਰਡਰ ਖੁਲ੍ਹਾਉਣ ਵਾਸਤੇ ਰੈਲੀ ਕੀਤੀ ਹੈ। ਜਿਹੜਾ ਵਪਾਰ ਇਹ ਅੰਮ੍ਰਿਤਸਰ ਜ਼ਿਲ੍ਹੇ ਤੇ ਪਾਕਿਸਤਾਨ ਨਾਲ ਹੁੰਦਾ ਸੀ, ਉਹਦੇ ਨਾਲ ਸਾਰੇ ਇਲਾਕੇ 'ਚ ਖੁਸ਼ਹਾਲਤਾ ਆਈ ਸੀਗੀ। ਇੱਥੇ ਸਾਡੀਆਂ ਕੀਮਤਾਂ ਜ਼ਮੀਨ ਦੀਆਂ ਵੱਧ ਗਈਆਂ ਸੀਗੀਆਂ, ਟਰੱਕ ਆਪਰੇਟਰ ਦਾ ਬਹੁਤ ਵਪਾਰ ਵਧਿਆ ਸੀਗਾ, ਮਜ਼ਦੂਰਾਂ ਨੂੰ ਫਾਇਦਾ ਹੋਇਆ ਸੀਗਾ। ਐਤਕਾਂ ਜੇ ਦੇਖੀਏ ਤਾਂ ਪਿਛਲੀ ਵਾਰੀ ਜੀਰੀ ਦੇ ਰੇਟ ਤਕਰੀਬਨ 2-3 ਹਜ਼ਾਰ ਰੁਪਏ ਕੁਇੰਟਲ ਦਾ ਫਰਕ ਪਾਕਿਸਤਾਨ ਤੇ ਇੱਥੇ ਸੀਗਾ ਤੇ ਹੁਣ ਕਣਕਾਂ ਦੇ ਰੇਟ ਭਾਵੇਂ ਬਰਾਬਰ ਹੈ, ਪਰ ਕੁਝ ਮਹੀਨਿਆਂ 'ਚ ਕਿਉਂਕਿ ਪਾਕਿਸਤਾਨ 'ਚ ਸਟੋਰੇਜ ਨਹੀਂ ਹੈ, ਉੱਥੇ ਤਕਰੀਬਨ 1000 ਰੁਪਏ ਦਾ ਫਰਕ ਵੀ ਪੈ ਜਾਊਗਾ ਕੋਈ 5-6 ਮਹੀਨਿਆਂ ਦੇ ਵਿੱਚ। ਇਹਦਾ ਮਤਲਬ ਕਿ ਸਾਨੂੰ ਬਾਰਡਰ ਤੇ ਤਾਰਾਂ ਨਹੀਂ ਲਾਉਣਾ ਚਾਹੀਦੀਆਂ, ਇੱਥੇ ਗੋਦਾਊਨ ਪਾ ਕੇ ਸਟੋਰੇਜ ਬਿਨ ਲਾ ਕੇ ਆਪਾਂ ਨੂੰ ਸਟੋਰੇਜ ਕਰਕੇ ਵਪਾਰ ਕਰਨਾ ਚਾਹੀਦਾ ਹੈਗਾ। ਜਿੱਥੇ ਵਪਾਰ ਦੀ ਗੱਲ ਹੈਗੀ ਹੈ, ਜਿਹੜੇ ਸਾਡੇ ਵਪਾਰੀ ਬਣਾਉਂਦੇ ਹੈਗੇ ਆ ਸਮਾਨ, ਜਿਵੇਂ ਐਗਰੀਕਲਚਰ ਇੰਪਲੀਮੈਂਟ, 2-2.5 ਗੁਣਾ ਸਾਨੂੰ ਬਾਰਡਰ ਪਾਰ ਲਾਹੌਰ 30 ਕਿਲੋਮੀਟਰ ਉਹਦਾ ਰੇਟ ਮਿਲਦਾ ਹੈ। ਪਰ ਅੱਜ ਦੇ ਤਰਸ ਦੇ ਹਾਲ ਸਾਡੇ ਇਹ ਹੈ ਕਿ ਅਸੀਂ ਇਹ ਸਾਰਾ ਮਸ਼ੀਨਾਂ ਬਣਾ ਕੇ ਲੱਦ ਕੇ ਟਰੱਕ ਤੇ ਗੁਜਰਾਤੀ ਦੇ ਗੋਦਾਊਨ 'ਚ ਰੱਖ ਕੇ, ਉਹਨੂੰ ਪੈਸੇ ਦੇ ਕੇ ਗੁਜਰਾਤੀ ਦੀ ਕਿਸ਼ਤੀ ਤੇ ਪਾ ਕੇ ਮੌਕਾ ਦੇਖ ਕੇ ਚਾਹੇ ਦੁਬਈ ਭੇਜੀਏ, ਚਾਹੇ ਉੱਥੋਂ ਸਿੱਧਾ ਕਰਾਚੀ ਜਾਈਏ, ਸਿੰਧੀ ਨੂੰ ਪੈਸੇ ਦਈਏ, ਸਿੰਧੀ ਦੇ ਟਰੱਕ ਤੇ ਲੱਦ ਕੇ ਆ 30 ਕਿਲੋਮੀਟਰ ਦੂਰ ਸਾਨੂੰ ਵੇਚਣੀ ਪੈਂਦੀ ਹੈ। ਪੈਸਾ ਸਾਰਾ ਗੁਜਰਾਤੀ ਤੇ ਸਿੰਧੀ ਖੋਹ ਕੇ ਲੈ ਜਾਂਦਾ ਹੈ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ। ਦੂਸਰੇ ਪਾਸੋਂ ਜਦ ਸਾਨੂੰ ਡਰਾਈ ਫਰੂਟ ਆਉਂਦੇ ਹੈ ਔਰ ਛੋਟਾ ਵਪਾਰੀ ਉਹਦਾ ਵਪਾਰ ਕਰਦਾ ਹੈ, ਉਹਦਾ ਫਾਇਦਾ ਹੈ। ਸੀਮੈਂਟ ਤਕਰੀਬਨ 25% ਉੱਥੇ ਸਸਤਾ ਹੈਗਾ ਤੇ ਉਹ 25% ਸਸਤੇ ਸੀਮੈਂਟ ਦਾ ਸਾਡੇ ਸਾਰੇ ਜਿਹੜੇ ਗਰੀਬ ਘਰ ਬਣਾਉਣ ਨੂੰ, ਮਕਾਨ ਪੱਕੇ ਕਰਨ ਨੂੰ ਕਰਦੇ ਆ, ਜਿਹੜੇ ਟਾਈਲਾਂ ਦੀ ਇੰਡਸਟਰੀ ਹੈ, ਉਹ ਸਾਰੇ ਨੂੰ ਫਾਇਦਾ ਹੁੰਦਾ ਹੈਗਾ, ਜਿਪਸਮ ਮਿਲਦਾ ਹੈਗਾ। ਇਸ ਤੋਂ ਇਲਾਵਾ ਜਿਹੜੀ ਇੱਕ ਪ੍ਰਪੋਜ਼ TPI ਸੀ, ਤੁਰਕਮੈਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ, ਜਿਸ ਅਧੀਨ ਗੈਸ ਆਣੀ ਸੀ, ਉਹਦੇ ਨਾਲ ਉਰੇ ਸਾਡੇ ਬਿਜਲੀ ਦੇ ਰੇਟ ਘਟਣਗੇ। ਔਰ ਇੱਕ ਜਿਹੜੀ IPI ਸੀ, ਈਰਾਨ ਪਾਕਿਸਤਾਨ ਇੰਡੀਆ ਪਾਈਪਲਾਈਨ, ਉਹਦੇ ਨਾਲ ਸਾਡੀਆਂ ਰਿਫਾਈਨਰੀਆਂ, ਫਾਰਮਾਸਿਊਟੀਕਲ ਤੇ ਹੋਰ ਇੰਡਸਟਰੀਆਂ ਪੰਜਾਬ 'ਚ ਖੜ੍ਹੀਆਂ ਹੋਣੀਆਂ ਸੀਗੀਆਂ, ਜਿਹਦੇ ਨਾਲ ਇੱਥੇ ਖੁਸ਼ਹਾਲਤਾ ਹੋਣੀ ਸੀਗੀ। ਪਰ ਕਿਉਂਕਿ ਇੱਕ ਜਿਹੜੀ ਸੋਚ ਹੈਗੀ ਹੈ, ਜਿਹੜਾ ਹਿੰਦੂ ਮਹਾਸਭਾ ਦਾ ਮੁਖੀ ਸੀਗਾ, ਜਿਹੜਾ ਦਾਮੋਦਰ ਸਾਵਰਕਰ ਸੀ, ਉਹਨੇ ਆਪਣੇ ਕਿਤਾਬ 'ਚ who is a Hindu 'ਚ ਲਿਖਿਆ ਸੀਗਾ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ, ਇੱਕ ਰੱਖਣਾ ਹੈ, ਤਾਂ ਮੁਸਲਮਾਨਾਂ ਨੂੰ ਵੈਰੀ ਦਿਖਾ ਕੇ ਉਹਨਾਂ ਤੇ ਹਮਲੇ ਕਰੋ। ਇਸ ਸੋਚ ਅਧੀਨ ਜਿਹੜਾ ਵੀ ਉਰੇ ਮੁਖੀ ਆਉਂਦਾ ਹੈ, ਮੋਦੀ ਨੇ ਪਹਿਲਾਂ ਪੁਲਵਾਮਾ ਕਰਾਤਾ, ਇਸ ਚੋਣਾਂ ਦੇ ਵਿੱਚ ਸ਼ਰੇਆਮ ਕਿਹਾ ਇੰਟਰਨੈਸ਼ਨਲ ਲਾਅ ਦੇ ਬਰਖਲਾਫ ਕਿ ਅਸੀਂ ਗੁਆਂਢੀ ਦੇਸ਼ਾਂ 'ਚ ਜਾ ਕੇ ਸਿੱਧੇ ਬੰਦੇ ਮਾਰਾਂਗੇ, ਔਰ ਮਾਹੌਲ ਵਿਗਾੜ ਕੇ ਇੱਥੇ ਸਾਨੂੰ ਵਿਘਨ 'ਚ ਪਾ ਦਿੰਦਾ ਹੈ। ਅਸੀਂ ਬਾਰਡਰ ਸਟੇਟ ਹੈ, ਇੱਥੇ ਜਿਹੜਾ ਮਾਹੌਲ ਬਣਦਾ ਲੜਾਈ ਦਾ, ਉਹਦੇ ਨਾਲ ਸਾਡਾ ਬਹੁਤ ਨੁਕਸਾਨ ਹੁੰਦਾ ਹੈਗਾ। ਜੇ ਅਸੀਂ ਵਪਾਰ ਕਰੀਏ, ਆਵਾਜਾਈ ਰੱਖੀਏ, ਆਪਣੇ ਧਾਰਮਿਕ ਸਥਾਨਾਂ ਤੇ ਆਈਏ ਜਾਈਏ, ਉਹ ਪਾਕਿਸਤਾਨ ਤੋਂ ਆਪਣੇ ਜਿਵੇਂ ਰੋਜ਼ਾ ਸ਼ਰੀਫ ਹੈ, ਚਿਸ਼ਤੀ ਦੀ ਦਰਗਾਹ ਹੈਗੀ ਆ, ਉੱਥੇ ਜਾਣ, ਹਿੰਦੂ ਆਪਣੇ ਮੰਦਰ ਜਾ ਕੇ ਦੇਖ ਕੇ ਆਣ। ਇਹ ਜਿਹੜਾ ਅਖੰਡ ਭਾਰਤ ਦੀ ਗੱਲ ਕਰਦੇ ਆ, ਉਹਦੇ ਵਿੱਚ ਭਾਈਵਾਲ ਹੋ ਕੇ ਕਿਉਂ ਨਹੀਂ ਇਹ ਕਰ ਸਕਦੇ ਹੈਗੇ? ਵਿਤਕਰੇ ਨਾਲ, ਲੜਾਈ ਨਾਲ ਕਿਉਂ ਕਰਦੇ ਆ? ਪਰਮਾਣੂ ਸ਼ਸਤਰ ਦਾ ਅੱਜ ਯੁੱਗ ਹੈਗਾ, ਲੜਾਈਆਂ ਕਿੱਥੇ ਹੋਈਆਂ? 65 ਤੇ 71 'ਚ ਪੰਜਾਬ 'ਚ ਹੋਈਆਂ ਹੈਗੀਆਂ। ਜਿਹੜੇ ਜੰਗ ਹੁੰਦੇ ਆ, ਇੱਥੇ ਹੁੰਦੇ ਆ, ਉਹ ਸਾਡੇ ਲਈ ਹਾਨਕਾਰੀ ਹੈ। ਸਾਡੀ ਕੌਮ ਦੀ ਨਸਲਕੁਸ਼ੀ ਪਹਿਲਾਂ ਹੀ 84 'ਚ ਕਰਤੀ, ਹੁਣ ਇੱਥੇ ਲੜਾਈਆਂ ਛੇੜ ਕੇ ਫੇਰ ਸਾਨੂੰ ਤੰਗ ਕਰ ਰਹੇ ਆ। ਸੋ ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਖੁਸ਼ਹਾਲਤਾ ਵਾਸਤੇ ਜਿਹੜਾ ਭਾਰਤ ਦਾ GDP 1% ਵਧੂਗਾ, ਉਹਦੇ ਨਾਲ ਤੁਸੀਂ ਦੇਖੋ ਕਿੰਨੇ ਗਰੀਬਾਂ ਨੂੰ ਤੁਸੀਂ ਹੈਲਥ ਸਰਵਿਸਿਜ਼, ਐਜੂਕੇਸ਼ਨ, ਹੋਰ ਸਹੂਲਤਾਂ ਪਹੁੰਚਾ ਸਕਦੇ ਹੋ। ਜੇ ਆਵਾਜਾਈ ਹੋ ਗਈ, ਆਪਸ 'ਚ ਸਾਂਝ ਹੋ ਗਈ, ਤਾਂ ਫੌਜ ਦੇ ਖਰਚੇ ਘਟਾ ਕੇ ਉਹੀ ਅਸੀਂ ਹਸਪਤਾਲਾਂ, ਉਹੀ ਅਸੀਂ ਸਕੂਲਾਂ ਤੇ ਲਾ ਸਕਦੇ ਹਾਂ, ਰੋਡਾਂ ਤੇ ਲਾ ਸਕਦੇ ਹਾਂ, ਆਵਾਜਾਈ ਤੇ ਲਾ ਸਕਦੇ ਹਾਂ। ਸੋ ਅਸੀਂ ਕਹਿੰਦੇ ਹਾਂ ਕਿ ਆਹ ਜਿਹੜਾ ਬਾਰਡਰ ਬੰਦ ਕੀਤਾ ਹੋਇਆ, ਜਿਹੜਾ RSS BJP ਦੀ ਸੋਚ ਹੈ ਕਿ ਮੁਸਲਮਾਨਾਂ ਨਾਲ ਲੜਨਾ ਹੈ, ਜਿਵੇਂ ਵਾਕਫ ਬੋਰਡ ਦੇ ਵਿੱਚ ਇਹਨਾਂ ਨੇ ਵਿਤਕਰਾ ਪਾਇਆ ਹੋਇਆ, ਇਹ ਸਾਰਾ ਬੰਦ ਹੋਣਾ ਚਾਹੀਦਾ ਹੈ, ਵਪਾਰ ਖੁੱਲ੍ਹਣਾ ਚਾਹੀਦਾ ਹੈ। We want peace, we want trade, we don't want war. ਅਸੀਂ ਅਮਨ ਤੇ ਸ਼ਾਂਤ ਤੇ ਖੁੱਲ੍ਹੇ ਬਾਰਡਰ ਤੇ ਆਵਾਜਾਈ ਦੇ ਪੱਖ 'ਚ, ਵਪਾਰ ਦੇ ਪੱਖ 'ਚ ਅੱਜ ਉਰੇ ਇਕੱਠ ਕੀਤਾ।